ਕਨ੍ਹਈਆ ਜੀ ਪਾਣੀ ਪਿਆਉਂਦੇ ਆ ਜੀ। ਤੇ ਉਧਰੋਂ ਇੱਕ ਜਿਹੜਾ ਸੈਨਿਕ ਹੈਗਾ, ਸਿੱਖਾਂ ਤੇ ਹਮਲਾ ਕਰਦਾ, ਅੱਗੋਂ ਸੈਨਿਕ ਜਿਹੜਾ ਉਹਦਾ ਗੁੱਟ ਫੜਦਾ। ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਸਾਰੇ ਮੇਰੇ ਵੀਰਾਂ ਨੂੰ, ਸਾਰੀਆਂ ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ ਗੁੱਡ ਮਾਰਨਿੰਗ ਜੀ। ਅੱਜ ਹੈਗੀ ਆ 16 ਅਗਸਤ, ਦਿਨ ਹੈਗਾ ਸ਼ਨੀਵਾਰ ਤੇ ਆਪ 2025, ਤੇ ਆਪਾਂ ਜਿਹੜਾ ਅੱਜ ਅੱਗੇ ਦਾ ਸਫ਼ਰ ਆ ਜਿਹੜਾ ਰਿਸ਼ੀਕੇਸ਼ ਵੱਲ ਕਰਦੇ ਹਾਂ ਜੀ ਸ਼ੁਰੂ, ਲੈ ਕੇ ਵਾਹਿਗੁਰੂ ਦਾ ਨਾਂ। ਤੇ ਮੀਂਹ ਪਈ ਜਾਂਦਾ। ਉੱਠ ਤਾਂ ਆਪਾਂ ਤਕਰੀਬਨ ਸੁਨੇਹਾ 5:30 ਵਜੇ ਖੜ੍ਹੇ ਸੀ ਤੇ ਪਰ ਹੌਲੀ ਹੌਲੀ ਮੀਂਹ ਦੇ ਕਾਰਨ ਟਾਈਮ ਲੱਗ ਗਿਆ ਜੀ। ਜੁੜੇ ਰਹੋ ਬਲੌਗ ਨਾਲ। ਅੱਜ ਦੀ ਸਵੇਰ ਸਾਰਿਆਂ ਨੂੰ ਗੁੱਡ ਮਾਰਨਿੰਗ ਫੇਰ ਤੋਂ, ਲਵ you ਆ ਸਾਰਿਆਂ ਨੂੰ।
ਗੁਰਮੁਖ ਰੰਗ ਚੜਿਓ ਮੇਰਾ ਮਨ ਤਨੁ ਭਿੰਨਾ। ਨਾਨਕ ਮੁਸਤਕ ਟਕੋਲਿਆ, ਸਭ ਜਨਮ ਧੰਨ ਧੰਨਾ, ਧੰਨ ਧੰਨਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਆਸਾ ਮਹਲਾ ਪਹਿਲਾ, ਵਾਰ ਸ਼ਲੋਕਾਂ ਨਾਲ ਸ਼ਲੋਕ ਹੀ ਮਹਲੇ ਪਹਿਲੇ ਕੇ ਵਿਖੇ। ਟੁੰਡੇ ਅਸ ਰਾਜੈ ਕੀ ਧੁਨੀ, ਸ਼ਲੋਕ ਮਹਲਾ ਪਹਿਲਾ।
ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਮਹਲਾ ਦੂਜਾ। ਜੇ ਤੁਧ ਸੰਦਾ ਹੋਵੈ ਸੋ ਰਚਨਾ ਹਜ਼ਾਰ, ਏਤੇ ਚਾਨਣ ਹੁੰਦੀਆਂ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ।
ਨਾਨਕ ਗੁਰੂ ਨਾ ਚਿਤ ਨਿਰਮਲ ਆਪਣੇ ਸੁਖੇਤ, ਸੁਖੇਤ ਲੰਬਵਾੜ ਜਿਉ ਸਿੰਜੈ ਅੰਦਰ ਖੇਤ। ਖੇਤੈ ਅੰਦਰ ਸੁਕਿਆ ਕਹੋ ਨਾਨਕ ਸੋ ਰਾਹ, ਹਲੀਐ ਫੁਲੀਐ ਬਪੜੇ।
ਤਨ ਵਿੱਚ ਸੁਆਹ ਕੌੜੀ ਆਪੇ ਸਾਜਿਓ,
ਆਪੇ ਆਪੀ ਨੇ ਰਚਿਓ ਨਾਉ
ਦੁਇ ਪੁਰਖ ਸਾਜੀਐ। ਕਰ ਆਸਣ ਡਿਠੋ ਚਾਉ, ਦਾਤਾ ਕਰਤਾ ਆਪ ਤੂੰ ਤਿਸ ਦੇਵੈ। ਕਰੈ ਪਸਾਉ ਤੂੰ ਜਾਣੈ ਸਭ ਸੈ ਦੇ ਲੈ ਸੈ। ਲਿਖਤ ਕਵਾ ਕਰ ਆਸਣ ਡਿਠੋ ਚਾਉ, ਡਿਠੋ ਚਾਉ, ਡਿਠੋ ਚਾਉ।
ਹਾਂਜੀ, ਟਾਈਮ ਹੋਣ ਵਾਲਾ ਜੀ ਤਕਰੀਬਨ 12 ਕੁ ਦਾ ਤੇ ਆਪਾਂ ਪਹੁੰਚ ਗਏ ਹਾਂ ਰਿਸ਼ੀਕੇਸ਼। ਲੋਕੇਸ਼ਨ ਚੈੱਕ ਕਰੋ ਰਿਸ਼ੀਕੇਸ਼ ਦੀ। ਇਹ ਤੋਂ ਬਾਅਦ ਆਪਾਂ 2.5 ਕਿਲੋਮੀਟਰ ਅੱਗੇ ਜਾ ਕੇ ਹੈਗਾ ਗੁਰੂ ਘਰ ਸਾਹਿਬ। ਅੱਜ ਸਾਰੇ ਰਸਤੇ ਮੀਂਹ ਪੈਂਦਾ ਆਇਆ, ਭਿੱਜਦੇ ਤੁਰੇ ਆਏ ਆ, ਕੱਪੜੇ ਵੀ ਗਿੱਲੇ, ਬੂਟ ਵੀ ਗਿੱਲੇ, ਸਾਰਾ ਕੁਝ ਗਿੱਲਾ ਤੇ ਵਜਨ ਦੁੱਗਣਾ ਹੋ ਜਾਂਦਾ ਸਾਈਕਲ ਦਾ। ਤੇ ਅੱਗੇ ਜਾਣਾ ਆਪਾਂ ਰਿਸ਼ੀਕੇਸ਼ ਗੁਰੂ ਘਰ, ਤੇ ਉੱਥੇ ਜਾ ਕੇ ਫਿਰ ਆਪਾਂ ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕਦੇ ਹਾਂ, ਫਿਰ ਚੱਲਦੇ ਹਾਂ ਅੱਗੇ। ਹਾਂਜੀ, ਆਪਾਂ ਖੜੇ ਹਾਂ ਗੁਰੂ ਘਰ ਰਿਸ਼ੀਕੇਸ਼। ਤਕਰੀਬਨ ਆਪਾਂ ਆ ਗਏ ਸੀਗੇ ਜੀ ਇੱਥੇ 12 ਕੁ ਵਜੇ ਨੂੰ, ਤੇ ਉਸ ਤੋਂ ਬਾਅਦ ਆ ਕੇ ਕਰੀ ਰੈਸਟ, ਖਾਣਾ ਪਾਣੀ ਛਕ ਕੇ। ਪਿੱਛੇ ਉੱਚੀਆਂ ਪਹਾੜੀਆਂ ਦੇ ਵਿੱਚ ਰਿਸ਼ੀਕੇਸ਼ ਦਾ ਗੁਰਦੁਆਰਾ ਸਾਹਿਬ ਹੈ। ਤੇ ਕੱਲ੍ਹ ਨੂੰ ਆਪਾਂ ਸਫ਼ਰ ਹੈ ਜਿਹੜਾ ਸ਼ੁਰੂ ਕਰਨਾ ਹੈਗਾ ਅੱਗੇ ਫਿਰ ਹੇਮਕੁੰਟ ਸਾਹਿਬ ਵੱਲ। ਤੇ ਇੱਥੋਂ ਹੀ ਤਕਰੀਬਨ 300 ਕਿਲੋਮੀਟਰ ਹੈ ਜੀ ਇੱਥੋਂ। ਤੇ ਦੇਖਦੇ ਹਾਂ ਅੱਗੇ, ਪਰਮਾਤਮਾ ਸੁੱਖ ਰੱਖੇ, ਯਾਤਰਾ ਆਪਣੀ ਸਫਲ ਕਰੇ। ਉੱਚੀਆਂ ਪਹਾੜੀਆਂ ਦੇ ਵਿੱਚ ਘਿਰਿਆ ਵਾ ਰਿਸ਼ੀਕੇਸ਼ ਦੀਆਂ ਇਹ ਗੁਰੂ ਘਰ ਹੈ ਜੀ। ਇਹਨੂੰ ਵੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਹੈ, ਜੋ ਟਰਸਟ ਹੈਗਾ ਜੀ ਇਹ ਹੇਮਕੁੰਟ ਸਾਹਿਬ ਦਾ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਹੈ। ਰਹਿਣ ਦਾ ਪੂਰਾ ਪ੍ਰਬੰਧ ਆ, ਪ੍ਰਸ਼ਾਦਾ ਪਾਣੀ ਹਰ ਇੱਕ ਚੀਜ਼ ਦਾ ਇੰਤਜ਼ਾਮ ਹੈ। ਇੱਥੇ ਤੁਸੀਂ ਰਾਤ ਵੀ ਰਹਿ ਸਕਦੇ ਹੋ। ਜੇ ਹਾਲ 'ਚ ਰਹਿਣਾ ਤਾਂ ਫ੍ਰੀ ਹੈ, ਤੇ ਕਮਰਾ ਲੈਣਾ ਤਾਂ 300 ਰੁਪਈਆ ਕਿਰਾਇਆ ਹੈਗਾ। ਪਿੱਛੇ ਵਿਊ ਚੈੱਕ ਕਰੋ, ਪਿਛਲੇ ਪਾਸੇ ਹੀ ਇਹਦੇ ਨਾਲ ਹੀ ਜਿਹੜੀ ਅੱਗੇ ਗੰਗਾ ਵਹਿੰਦੀ ਹੈ, ਗੰਗਾ ਦੇ ਬਿਲਕੁਲ ਕਿਨਾਰੇ ਤੇ ਹੈ ਇਹ। ਜੋੜੇ ਜਾੜੇ ਜਮਾ, ਸਾਈਕਲ ਆਪਾਂ ਲਾਤਾ ਜੀ ਸਾਈਡ ਤੇ, ਤੇ ਕਿੱਟ ਆ ਜਿਹੜੀ ਆਪਣੀ ਆਪਾਂ ਜਮ੍ਹਾਂ ਕਰਾਤੀ ਸੀ। ਤੇ ਆਪਾਂ ਨੂੰ ਦਿੱਤਾ ਸੀਗਾ ਜੀ ਹਾਲ ਇਹਨਾਂ ਨੇ। ਲੋਕੇਸ਼ਨ ਦਿਖਾ ਦਿੰਦੇ ਆ ਤੁਹਾਨੂੰ ਚਾਰ ਚੁਫੇਰੇ ਤੇ, ਉਹ ਪਿੱਛੇ ਦੇਖੋ ਉੱਚੀਆਂ ਪਹਾੜੀਆਂ ਦੇ ਵਿੱਚ ਘਿਰਿਆ ਵਾ। ਆਨੰਦ ਹੀ ਆਨੰਦ ਆ ਜੀ। ਜੇ ਬਾਹਰ ਨਿਕਲਾਂਗੇ ਤਾਂ ਫੇਰ ਹੀ ਦੁਨੀਆਂਦਾਰੀ ਦੇਖਣ ਨੂੰ ਮਿਲਦੀ ਹੈ, ਘਰਾਂ 'ਚ ਬੈਠਿਆਂ ਨੂੰ ਨਹੀਂ। ਦੇਖ ਲਓਗੇ ਠੀਕ ਜ਼ਰੂਰ ਪਰ ਮੋਬਾਇਲ ਤੇ, ਟੀਵੀ ਤੇ, ਫੋਨ ਤੇ, ਪਰ ਜਿਹੜਾ ਅੱਖੀਂ ਦੇਖਣ ਦਾ ਨਜ਼ਾਰਾ ਨਾ ਉਹ ਅਲੱਗ ਹੀ ਹੈ। ਨਿਕਲਿਆ ਕਰੋ ਬਾਹਰ ਘਰੋਂ, ਛੱਡਿਆ ਕਰੋ ਕੰਮਾਂ ਕਾਰਾਂ ਨੂੰ, ਜ਼ਿੰਦਗੀ ਜਿਉਣ ਵਾਸਤੇ ਦਿੱਤੀ ਹੈ, ਇਕੱਲਾ ਮਸ਼ੀਨ ਬਣਨ ਵਾਸਤੇ ਨਹੀਂ ਜ਼ਿੰਦਗੀ ਮਿਲੀ ਆਪਾਂ ਨੂੰ। ਇਹ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਆ ਜੀ।
ਤੇ ਉਧਰੋਂ ਇੱਕ ਜਿਹੜਾ ਸੈਨਿਕ ਹੈਗਾ ਸਿੱਖਾਂ ਤੇ ਹਮਲਾ ਕਰਦਾ, ਅੱਗੋਂ ਸੈਨਿਕ ਜਿਹੜਾ ਉਹਦਾ ਗੁੱਟ ਫੜਦਾ ਸਿੱਖ ਆ ਜਿਹੜਾ ਗੁਰੂ ਦਾ। ਆਪਣਾ ਜਿਹੜਾ ਮਿਲਿਆ ਜੀ ਹਾਲ ਭਾਈ ਦਿਆਲਾ ਜੀ ਨਿਵਾਸ ਦੇ ਵਿੱਚ 3 ਨੰਬਰ। ਇੱਥੇ ਅੱਜ ਆਪਾਂ ਰਾਤ ਗੁਜ਼ਾਰਾਂਗੇ। ਕੱਲ੍ਹ ਨੂੰ ਕਰਾਂਗੇ ਜੀ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਹੇਮਕੁੰਟ ਸਾਹਿਬ ਵੱਲ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਹਨਾ। ਤੁਹਾਨੂੰ ਪਤਾ ਸਾਈਕਲ ਦੀ ਯਾਤਰਾ ਇੱਕ ਹੈ, ਆਪਾਂ ਇਕੱਲੇ ਆ ਤੇ ਔਖਾ ਕੰਮ, ਤੇ ਹੌਸਲਾ ਅਫਜ਼ਾਈ ਜ਼ਰੂਰ ਕਰ ਦਿਆ ਕਰੋ। ਆਪਣਾ ਫਰਜ਼ ਸਮਝ ਕੇ ਆਪ ਹੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣਾ ਚੈਨਲ ਆ ਥੋੜ੍ਹਾ ਅੱਗੇ ਵੀ ਵੱਧਦਾ ਰਹੇ। ਤੇ ਹੋਰਾਂ ਨੂੰ ਵੀ ਕਿਹਾ ਕਰੋ ਜਿਹੜੇ ਕੋਈ ਆਪਣੇ ਯਾਰ ਮਿੱਤਰ ਹੈ ਵੀ ਆਪਣਾ ਭਰਾ ਜਿਹੜਾ ਗਿਆ ਵਾ ਟੂਰ ਤੇ, ਨਾਲੇ ਯਾਤਰਾ ਤੇ, ਆਲ ਇੰਡੀਆ ਟੂਰ ਬਾਏ ਪੰਜ ਤਖਤ। ਆਪਾਂ ਜਾਣਾ ਜੀ ਪੰਜ ਤਖਤਾਂ ਦੀ ਯਾਤਰਾ ਤੇ। ਤੇ ਉਸ ਤੋਂ ਬਾਅਦ ਆਪਾਂ ਹੁਣ ਇਹ ਜਿਹੜਾ ਹੇਮਕੁੰਟ ਸਾਹਿਬ ਆ, ਇਹ ਪੰਜ ਤਖਤਾਂ 'ਚ ਤਾਂ ਨਹੀਂ ਆਉਂਦਾ, ਹਾਂ, ਫੇਰ ਵੀ ਆਪਾਂ ਚਲੋ ਸਮਝਿਆ ਵੀ ਜ਼ਰੂਰੀ ਜਾ ਕੇ ਆਉਣਾ ਚਾਹੀਦਾ। ਪਹਾੜੀ ਏਰੀਆ ਸਾਰਾ, ਤੇ ਤਕਰੀਬਨ ਮੇਰੇ ਹਿਸਾਬ ਨਾਲ ਆਪਾਂ ਹੁਣ ਤੱਕ 1000 ਕਿਲੋਮੀਟਰ ਤੋਂ ਉੱਪਰ ਦਾ ਰਸਤਾ ਜਿਹੜਾ ਤੈਅ ਕਰ ਚੁੱਕੇ ਹੋਵਾਂਗੇ ਸਾਈਕਲ ਤੇ। ਤੇ ਉਸ ਤੋਂ ਬਾਅਦ ਆਪਾਂ ਨੇ ਜਾਣਾ ਜੀ ਪਟਨਾ ਸਾਹਿਬ ਵੱਲ ਨੂੰ। ਤੇ ਦੇਖਦੇ ਹਾਂ ਚਲੋ ਅੱਗੇ ਮਹਾਰਾਜ ਦੀ ਕਿਰਪਾ ਹਨਾ, ਤੰਦਰੁਸਤੀ ਬਣੀ ਰਹੇ, ਸੁੱਖ ਸ਼ਾਂਤੀ ਰਹੇ, ਸਾਰੇ ਯਾਤਰੀਆਂ ਦੀ ਯਾਤਰਾ ਸਫਲ ਕਰੇ ਪ੍ਰਮਾਤਮਾ। ਹਾਂਜੀ, ਅੱਜ ਦੀ ਜਿਹੜੀ ਰਾਤ ਆ ਆਪਣੀ ਰਿਸ਼ੀਕੇਸ਼ ਦੇ ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਟਰਸਟ ਤੇ ਅੱਜ ਦਾ ਆਪਾਂ ਨੂੰ ਫੇਰ ਹਾਲ ਮਿਲਿਆ ਜੀ। ਹਾਲ 'ਚ ਪਏ ਆ, ਖੁੱਲੀ ਜਗ੍ਹਾ, ਚਾਰ ਸਫੇਰੇ ਸੰਗਤਾਂ ਪਈਆਂ ਤੇ ਸੁਬਾਹ ਆਪਾਂ ਸਫ਼ਰ ਆ ਜਿਹੜਾ ਸ਼ੁਰੂ ਕਰਾਂਗੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਹੇਮਕੁੰਟ ਵੱਲ ਸਾਹਿਬ। ਤੇ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਮਿਲਦੇ ਹਾਂ ਕੱਲ ਦੀ ਸੁਬਾਹ ਦੇ ਨਾਲ, ਨਵੀਂ ਸੁਬਾਹ, ਨਵਾਂ ਦਿਨ, ਨਵੀਂ ਗੱਲਬਾਤ ਤੇ ਨਵੇਂ ਲੋਕ ਤੇ ਨਵੀਂ ਜਗ੍ਹਾ।